ਧਿਆਨ ਨਾਲ, ਇਹ ਜਿਹੜੇ ਕੱਪੜੇ ਕੱਢਦੀ ਪਈ ਨਾ, ਇਹਨਾਂ ਨੂੰ ਬੁਰਸ਼ ਵੀ ਮਾਰ ਲਈ। ਇੰਨੀ ਤੰਦ ਮੈਲ ਕੱਲ ਰਾਤ ਜੰਮੀ ਹੁੰਦੀ ਤੇਰੇ ਕੱਪੜੇ ਧੋਂਦੀ ਵੱਡੀ।
ਕੀ ਬੋਲੀ ਜਾਂਦੇ ਜੇ ਸਵੇਰ ਦੇ?
ਹਾਂ ਬੋਲ, ਕੀ ਏ? ਤੂੰ ਜੋ ਮਰਜ਼ੀ ਬੋਲੀ ਜਾਏ ਨਾ।
ਮੈਂ ਛੋਟੀ ਆ ਦਾ ਮਤਲਬ ਐ ਨਹੀਂ ਤੁਸੀਂ ਰੋਅਬ ਪਾਈ ਜਾਓਗੇ ਮੇਰੇ ਤੇ।
ਚੱਲ ਜਾ, ਤੂੰ ਚਾਹ ਬਣਾ ਜਾ ਕੇ। ਤੂੰ ਜਾ ਕੱਪੜੇ ਧੋ। ਚਲੋ, ਅੱਜ ਤੋਂ ਹੁਣ ਤੁਹਾਡੀ ਆਵਾਜ਼ ਨਾ ਆਵੇ ਅੰਦਰ।
ਕੋਈ ਨਹੀਂ, ਆਪਣੇ ਆਪ ਸਮਝ ਕੇ ਕੀ ਹੈ।
ਚਾਹ ਬਣਾ ਕੇ ਲਿਆਓ।
ਨਹੀਂ ਮੰਮੀ, ਮੈਂ ਨਹੀਂ ਕਾਲਜ ਗਈ। ਭਾਜੀ ਮੈਨੂੰ ਬੜਾ ਬੋਲੇ ਅੱਜ।
ਕਿਹੜੀ ਗੱਲੋਂ?
ਐਵੇਂ ਮੈਂ ਰੋਟੀ ਦਾ ਕਿਹਾ ਕਿ ਬਾਹਰੋਂ ਰੋਟੀ ਖਾਣ ਜਾਣੀ ਆ ਤੇ ਲੈ ਕੇ ਹੀ ਨਹੀਂ ਗਏ।
ਉਹ ਮੰਮੀ, ਰਾਹੁਲ ਨਹੀਂ ਦੋਸਤ ਮੇਰਾ ਜਿਹਦਾ ਵਿਆਹ ਹੋਇਆ ਵਾ?
ਹਾਂ।
ਕਾਰ ਦਿੱਤੀ ਅਗਲੇ ਨੇ ਦਾਜ ਉਹਨੂੰ।
ਲੈ ਤਾਂ ਦੱਸ।
ਤੇ ਸਾਰੇ ਯਾਰ ਦੋਸਤ ਬੈਠੇ ਆ ਤੇ ਮੈਨੂੰ ਮੇਰਾ ਮਜ਼ਾਕ ਉਡਾਉਂਦੇ ਸੀ ਅਗਲੇ ਕਿ ਤੇਰਾ ਵਿਆਹ ਹੋ ਗਿਆ, ਤੈਨੂੰ ਕੀ ਮਿਲਿਆ?
ਆਏ ਹਾਏ, ਤੁਸੀਂ ਵੀ ਇੰਨੀ ਜੀ ਗੱਲ ਐਵੇਂ ਦਿਲ ਤੇ ਲਾ ਕੇ ਬਹਿ ਗਏ।
ਓਏ ਇੰਨੀ ਜੀ ਗੱਲ ਨਹੀਂ ਆ, ਮੈਂ ਨਹੀਂ ਐਕਟਿਵਾ ਤੇ ਜਾਇਆ ਕਰਨਾ।
ਖੁਸ਼।
ਪਰ ਏਦਾਂ ਹੀ ਰਹਿਣਾ ਹੁਣ ਦੋਨਾਂ ਨੇ, ਠੀਕ ਆ? ਹੁਣ ਲੜਾਈ ਨਹੀਂ ਕਰਨੀ।
ਤੇ ਇਦਾਂ ਹੀ ਆ, ਲੜਨ ਕੌਣ ਡਿਆ ਵਾ?
ਹਾਂ।
ਜੇ ਭਾਜੀ ਤੁਹਾਨੂੰ ਕੁਝ ਕਹਿਣਗੇ ਨਾ, ਤੁਸੀਂ ਮੈਨੂੰ ਆ ਕੇ ਦੱਸਣਾ ਵਾ।
ਮੈਨੂੰ ਪਤਾ ਵਾ, ਮੇਰੀ ਭੈਣ ਬਹੁਤ ਸਿਆਣੀ ਆ।
ਤਾਂ ਹੀ ਤੇ ਤੈਨੂੰ ਕਹਿਣ ਨਹੀਂ, ਮੈਨੂੰ ਕਰ ਲੈਣ ਦੇ ਗੱਲ ਉਹਦੇ ਨਾਲ।
ਨਹੀਂ ਦੀਦੀ, ਹਾਲੇ ਤੇ ਮੈਂ ਇਹਨਾਂ ਨੂੰ ਟਾਲ ਲੈਣੀ ਆ। ਜਿੰਨੀ ਦੇਰ ਤੱਕ ਮੇਰੇ ਕੋਲ ਹੋਏਗਾ, ਉਨੀ ਦੇਰ ਤੱਕ ਮੈਂ ਟਾਲਾਂਗੀ। ਜੇ ਨਹੀਂ ਕੁਝ ਬਣੇਗਾ ਤਾਂ ਫਿਰ ਮੈਂ ਤੁਹਾਨੂੰ ਦੱਸੂੰਗੀ।
ਪੀਹੂ ਪਤਾ ਨਹੀਂ ਕਿੱਥੇ ਗਈ ਹੈ ਫੇਰ, ਨਜ਼ਰ ਵੀ ਨਹੀਂ ਆਉਂਦੀ ਕਿਤੇ। ਮੰਮੀ।
ਹਾਂ।
ਮੰਮੀ।
ਹਾਂ। ਆ ਗਈ
ਪੀਹੂ ਕਿੱਥੇ ਗਈ ਹੈ? ਹਾਂ।
ਪੀਹੂ ਇੱਥੇ ਕਿਤੇ ਹੋਣੀ ਹੈ।
ਨਾ, ਇੱਥੇ ਤੇ ਕਿਤੇ ਮੈਨੂੰ ਨਜ਼ਰ ਨਹੀਂ ਆਉਂਦੀ।
ਤੂੰ ਆ ਗਈ ਉਧਰੋਂ?
ਹੋਰ, ਮੈਂ 2 ਮਿੰਟ ਲਾਣੇ, ਮੈਂ ਕਿਹੜਾ ਬਾਜ਼ਾਰ ਸਾਰਾ ਦਿਨ ਰਹਿਣਾ ਸੀ, 2 ਮਿੰਟ ਦਾ ਕੰਮ ਹੀ, ਘਰ ਵੀ ਆਈ ਆ।
ਅੱਛਾ।
ਤੇ ਕਿੱਥੇ ਗਈ ਏ? ਕੰਮ ਸਾਰਾ ਉੱਥੇ ਪਿਆ ਹੋਇਆ।
ਬਾਹਰ ਹੋਣੀ ਉਹ ਕਿਤੇ, ਉਹਨੇ ਕਿੱਥੇ ਜਾਣਾ?
ਬਾਹਰ ਤੇ ਮੈਂ ਸਾਰਾ ਘਰ ਲੱਭ ਆਈ, ਮੈਨੂੰ ਤੇ ਕਿਤੇ ਨਜ਼ਰ ਨਹੀਂ ਆਉਂਦੀ।
ਕਿੱਥੇ ਗਈ ਫਿਰ? ਮੈਂ ਤਾਂ ਹੁਣ ਆਪਣੀ ਅਲਮਾਰੀ ਸਾਫ਼ ਕਰਨੀ, ਮੈਨੂੰ ਤਾਂ ਪਤਾ ਨਹੀਂਗਾ ਕਿੱਧਰ ਗਈ ਆ।
ਚਲੋ ਫਿਰ ਵੇਖ ਲਓ ਕਿੱਥੇ ਗਈ, ਲੱਭਣ ਤੇ ਦਈ ਨਹੀਂ ਮੈਨੂੰ।
ਹੈਂ? ਸੱਚ ਮੈਨੂੰ ਯਾਦ ਆਇਆ ਕਿ ਉਹਨੂੰ ਸਵੇਰ ਦੇ ਸਿੰਮੀ ਦੇ ਫੋਨ ਆਣ ਡੇ ਸੀ ਤੇ ਉਹ ਸਿੰਮੀ ਫੋਨ ਕਰਨ ਡਈ ਕਿ ਤੂੰ ਆ ਜਾ ਥੋੜੀ ਦਿਨ ਮੇਰੇ ਕੋਲ। ਉਹ ਉਧਰ ਗਈ ਨਹੀਂ ਫਿਰ ਚਾਚੀ ਵੱਲ। ਹਾਂ, ਉਹ ਕੱਲੀ ਹੈ ਨਾ ਵਿਚਾਰੀ, ਤੇ ਫਿਰ ਉਹ ਚਲ ਗਈ ਨਹੀਂ ਉਹਦੇ ਕੋਲ।
ਅੱਛਾ। ਅੱਛਾ, ਉੱਧਰ ਗਈ ਹੈ?
ਹਾਂ, ਉੱਥੇ ਗਈ ਹੈ।
ਕੋਈ ਨਹੀਂ, ਤਾਂ ਮੈਂ ਦੱਸ
ਆਹੋ।
ਹੈਲੋ।
ਹੈਲੋ, ਹਾਂਜੀ।
ਚਾਚੀ ਜੀ, ਕੀ ਹਾਲ ਜੇ?
ਬਹੁਤ ਵਧੀਆ, ਆਪਣਾ ਸੁਣਾਓ।
ਵਧੀਆ ਵਧੀਆ, ਕੀ ਕਰਦੇ?
ਕੁਛ ਨੀ, ਅਸੀਂ ਕੀ ਕਰਨਾ ਵਿਹਲਿਆਂ ਨੇ।
ਤੁਸੀਂ ਕਿੱਥੇ ਗਏ ਹੋਏ ਹੋ?
ਮੈਂ ਦੱਸਿਆ ਨੀ ਇਹਨਾਂ ਨੇ ਤੈਨੂੰ?
ਨਾ।
ਸਿੰਮੀ ਹੁਣਾਂ ਨੇ?
ਨਾ, ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕੀਤੀ।
ਹਾਂ, ਇਹਨਾਂ ਦੀ ਤਾਂ ਇੱਕ ਘੇ ਖਿਚੜੀ ਆ ਫੋਨ ਦੇ ਉੱਤੇ।
ਨਾ, ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕੀਤੀ।
ਇੱਕ ਦੂਜੀ ਨੂੰ ਦੱਸਦੀਆਂ ਤਾਂ ਹੈ ਇਹ ਕਿ ਅੱਜ ਸਾਡੀ ਮੰਮੀ ਉੱਥੇ ਗਈ ਆ, ਅੱਜ ਸਾਡੀ ਮੰਮੀ ਉੱਥੇ ਗਈ ਆ।
ਨਾ, ਤੇ ਤੁਸੀਂ ਕਦੋਂ ਆਉਣਾ? ਇੱਥੇ ਤੇ ਵਿਹਲੀਆਂ ਖਿਚੜੀਆਂ ਪੱਕਣ ਡੀਆਂ ਨੇ।
ਆਏ ਹਾਏ, ਕਿਹੜੀ ਕਿਹੜੀ ਦਾਲ ਦੀ, ਮਾਂਹ ਦੀ ਦਾਲ ਦੀ ਕਿ ਦੂਜੀ ਦੀ?
ਨਾ, ਮਾਂਹ ਦਾਲ ਮਿਕਸ ਕਰਕੇ ਲੱਗੀਆਂ ਨੇ। ਹੁਣ ਪਰਸੋਂ ਆਈ ਤੁਹਾਡੇ ਵੱਲੋਂ ਤੇ ਇੰਨੇ ਇੰਨੇ ਘਰ ਆ ਕੇ ਮੰਮੀ ਨੂੰ ਚੁਗਲੀਆਂ ਲਾਤੀਆਂ, ਇੰਨੀ ਲੜਾਈ ਪੈ ਗਈ ਸਾਡੇ ਘਰ, ਮੇਰੇ ਨਾਲ ਇੰਨਾ ਲੜੀ ਆ ਕੇ।
ਓ ਕਿਹੜੀ ਗੱਲ ਦੀ?
ਪਤਾ ਨੀ ਕੀ ਕਹਿੰਦੀ, ਤੁਸੀਂ ਚਾਚੀ ਨੂੰ ਕੁਛ ਕਿਹਾ ਵੈ, ਤੁਸੀਂ ਸਾਨੂੰ ਮੈਨੂੰ ਬੋਲਿਆ ਚਾਚੀ ਘਰ ਇੰਨੀ।
ਤੂੰ ਤਾਂ ਕੁਛ ਵੀ ਨੀ ਬੋਲੀ, ਤੂੰ ਤਾਂ ਕੋਈ ਗੱਲ ਹੀ ਨੀ ਕੀਤੀ।
ਹਾਂ, ਤੇ ਇਹਨੇ ਇੰਨੀ ਲੜਾਈ ਪਾਤੀ ਪਰਸੋਂ ਘਰ, ਤੇ ਹੁਣ ਵੀ ਉੱਧਰ ਹੀ ਗਈ ਹੋਈ ਹੈ ਸਿੰਮੀ ਕੋਲ।
ਹਾਂ। ਅੱਛਾ।
ਸਿੰਮੀ ਫੋਨ ਕਰ ਕਰਕੇ ਇਹਨੂੰ ਬੁਲਾਉਂਦੀ ਹੈ ਸਵੇਰ ਦੀ, ਤੇ ਹੁਣ ਗਈ, ਮੈਂ ਤਾਂ ਬਾਜ਼ਾਰੋਂ ਆਈ ਆ।
ਤੇ ਓਦਾਂ ਭੋਲੀਆਂ ਦੇਖ ਲੈ ਕਿੰਨੀਆਂ ਬਣਦੀਆਂ ਸਾਡੇ ਸਾਹਮਣੇ ਦੋਨੋਂ ਜਾਣੀਆਂ।
ਆ ਓਦਾਂ ਮੰਮੀ ਨੂੰ ਦੱਸਦੀ ਪਈ ਸੀ, ਕੀ ਕਹਿੰਦੇ ਨੇ, ਇਹ ਮੈਂ ਉੱਧਰ ਚੱਲੀ ਆ, ਮੈਨੂੰ ਸਿੰਮੀ ਦਾ ਫੋਨ ਆਇਆ, ਮੰਮੀ ਨੇ ਮੈਨੂੰ ਦੱਸਿਆ ਵੈ, ਮੈਂ ਕਿਹਾ ਫੋਨ ਕਰਕੇ ਦੱਸਾਂ।
ਇਹ ਮੇਰੇ ਮਗਰੋਂ ਹੀ ਫੋਨ ਇਹਨੂੰ ਕਰਦੀ ਆ, ਮੇਰੇ ਹੁੰਦਿਆਂ ਨੀ ਕਰਦੀ।
ਹਾਂ, ਕੀ ਪਤਾ ਫਿਰ ਕੀ ਕਰਦੀਆਂ ਨੇ, ਕੀ ਖਿਚੜੀ ਪਕਾਉਣ ਡੀਆਂ ਨੇ, ਬਸ ਲੜਾਈ ਪਵਾਈ ਜਾਂਦੀਆਂ ਨੇ ਇੱਧਰ ਉੱਧਰ, ਬਸ ਹੋਰ ਕੀ ਕਰਦੀਆਂ।
ਹਾਂ। ਤੇ ਪਕਾਈ ਜਾਂਦੇ, ਮੈਂ ਆਈ, ਕੋਈ ਗੱਲ ਨੀ।
ਹਾਂ, ਤੁਸੀਂ ਕਿੱਦਣ ਆਣਾ ਫਿਰ?
ਹਾਂ। ਖਿਚੜੀ ਇਹਨਾਂ ਦੀ ਕੱਢ ਦੇਣੀ ਇਹਨਾਂ ਦੀ। ਹਾਂ।
ਤੁਸੀਂ ਕਦੋਂ ਆਣਾ ਹੁਣ?
ਕੋਈ ਗੱਲ ਨੀ। ਬਸ ਮੈਂ 2-3 ਦਿਨਾਂ ਤੱਕ ਆ ਜਾਣਾ ਆ।
ਹਾਂ, ਫਿਰ ਆ ਜਾਓ ਫਿਰ।
ਤੂੰ ਸਬਰ ਰੱਖ, ਕੋਈ ਗੱਲ ਨੀ। ਆਹੋ, ਮੇਰੇ ਹੁੰਦਿਆਂ ਤੈਨੂੰ ਡਰਨ ਦੀ ਨੀ ਕੋਈ ਲੋੜ।
ਹਾਂ, ਠੀਕ। ਚਾਚੀ ਜੀ, ਤੁਸੀਂ ਵੀ ਨਾ ਸਿੰਮੀ ਨੂੰ ਸਮਝਾ ਲਓ, ਇਹਦੇ ਨਾਲ ਰਹਿ ਰਹਿ ਕੇ ਉਹਨੇ ਵੀ ਇਹਦੇ ਵਰਗੀ ਹੋ ਜਾਣਾ।
ਕੋਈ ਨੀ, ਮੈਂ ਸਮਝਾ ਲਾਂਗੀ, ਮੈਨੂੰ ਆਉਂਦਾ ਸਮਝਾਉਣਾ।
ਹਾਂ, ਤੇ ਇਹ ਕੀ ਕਹਿੰਦੇ ਨੇ, ਉਹ ਘਰ ਵੇਖੋ ਸਾਡੇ, ਸਾਨੂੰ ਪਤਾ ਨਾ ਕਿੱਦਾਂ ਚੱਲਦੀ ਹੈ, ਮੁੜ ਕੇ ਸਾਡੇ ਘਰ ਆਪ ਨੀ ਸਹੀ ਕਿ ਉਹਨੂੰ ਕੀ ਸਮਝਾਉਣ ਜਾਏਗੀ ਉਹ।
ਲੈ ਅੱਛਾ।
ਹੋਰ।
ਮੈਂ ਤੈਨੂੰ ਬਹੁਤ ਚੰਗੀ ਸਮਝਦੀ ਸੀ ਭੈਣ।
ਹਾਂ, ਬਸ ਦੋਨੋਂ ਇੱਕੋ ਜਿਹੀਆਂ ਹੈਗੀਆਂ ਨੇ।
ਕੋਈ ਗੱਲ ਨੀ, ਮੈਂ ਆ ਕੇ ਦੇਤਾ ਇਹਨਾਂ ਦਾ ਜੋਟਾ ਤੜਾਉਂਦੀ।
ਹਾਂ, ਸਹੀ ਗੱਲ ਹੈ।
ਹਾਂ।
ਚਲੋ ਠੀਕ ਹੈ ਫਿਰ, ਆ ਜਾਓ ਛੇਤੀ ਹੈਂ।
ਐ ਥੋੜਾ। ਕੋਈ ਨੀ, ਕੋਈ ਨੀ, ਮੈਂ ਆਈ ਖਰੀ। ਤੂੰ, ਮੈਂ ਸਿੰਮੀ ਨੂੰ ਕਰੂੰਗੀ ਨਾ ਫੋਨ, ਤੂੰ ਕੀ ਮੇਰੇ ਮਗਰੋਂ ਫੋਨ ਕਰ ਕਰਕੇ ਤੂੰ ਇੱਕ ਦੂਜੀ ਨੂੰ ਤੁਸੀਂ ਪਾਠ ਪੜ੍ਹਾਉਂਦੀਆਂ ਪਈਆਂ ਇੱਥੇ।
ਹਾਂ। ਹਾਂ, ਪਰਸੋਂ ਪਤਾ ਕਿੰਨੀ ਸਾਡੇ ਘਰ ਲੜਾਈ ਹੋਈ, ਉਹ ਵੀ ਗੱਲਾਂ ਕੀਤੀਆਂ ਹੀ ਹੋਣਾ ਇਹਨਾਂ ਨੇ ਆਪਸ 'ਚ ਬਹਿ ਕੇ ਹੁਣ ਘਰ ਉੱਧਰ।
ਲੜਾਈ ਕਿਹਦੇ ਨਾਲ ਹੋਈ ਆ? ਤੇਰੇ ਨਾਲ?
ਆ ਪੀਹੂ ਨਾ ਮੇਹਨ ਪੀਹੂ ਲੜੀ ਹੈ ਮੇਰੇ ਨਾਲ ਆ ਕੇ।
ਕਿਉਂ?
ਜਿੱਦਣ ਤੁਹਾਡੇ ਘਰੋਂ ਆਈ ਆ ਮੈਂ।
ਲੈ ਦੱਸ, ਤੇ ਉਦੋਂ ਤਾਂ ਇਹਨੂੰ ਕੁਛ ਵੀ ਨੀ ਸੀ ਕਿਹਾ।
ਚਲੋ ਕੋਈ ਨੀ, ਜਦੋਂ ਤੁਸੀਂ ਆਉਣਾ ਹੋਗੇ ਨਾ ਸਾਹਮਣੇ ਬਹਿ ਕੇ ਗੱਲ ਕਰਾਂਗੇ ਜਿਹੜੀ ਵੀ ਕਰਨੀ।
ਕੋਈ ਨੀ, ਕਰ ਲਾਂਗੇ।
ਚਲੋ ਠੀਕ ਹੈ ਫਿਰ ਹੈਂ।
ਹਾਂ, ਠੀਕ ਹੈ।
ਠੀਕ।
ਮੈਂ ਕਿਹੜਾ ਡਰਦੀ ਆ।
ਠੀਕ।
ਓਕੇ।
ਹੁਣ ਪਤਾ ਲੱਗੇਗਾ ਇਹਨਾਂ ਨੂੰ, ਇਹਨਾਂ ਨੇ ਮੇਰੀ ਪਰਸੋਂ ਬੇਇੱਜ਼ਤੀ ਕੀਤੀ ਹੈ ਨਾ। ਕੋਈ ਨੀ, ਆਉਣ ਦੇ ਚਾਚੀ ਨੂੰ, ਵੇਖੀ ਹੁਣ ਇਹਨਾਂ ਦੀ ਕਲਾਸ ਲੱਗੇਗੀ ਸਾਰਿਆਂ ਨੂੰ, ਜ਼ਿਆਦਾ ਹੀ ਮੇਰੇ ਨਾਲ ਗੱਲਾਂ ਕਰਦੀਆਂ ਨੇ ਨਾ।
ਨੂਰ, ਤੂੰ ਕਾਲਜ ਨਹੀਂ ਜਾਣਾ? ਛੇਤੀ ਉੱਠ, ਦਾ ਟਾਈਮ ਹੋ ਗਿਆ, 7:30 ਹੋ ਗਏ ਆ।
ਜਾਣਾ ਵਾ ਭਾਬੀ।
ਤੂੰ ਤਾਂ ਫੋਨ ਚਲਾਈ ਜਾਨੀ ਆ। ਤੇ ਹੋਰ, ਭਰਾ ਤੇਰੇ ਨੇ ਵੇਖ ਲੈਣੇ, ਮੈਨੂੰ ਬੋਲਣ ਲੱਗ ਜਾਣਾ ਵਾ।
7:30 ਹੋ ਗਿਆ? ਤੇ ਪਹਿਲਾਂ ਯਾਦ ਕਿਉਂ ਨਹੀਂ ਕਰਾਇਆ ਮੈਨੂੰ?
ਤੂੰ ਭੈਣਾ ਆਪ ਤਾਂ ਫੋਨ 'ਚ ਵੜੀ ਪਈ ਆ। ਚੱਲ ਛੇਤੀ ਹੋ, ਤਿਆਰ ਹੋ।
ਤੇ ਮੇਰੇ ਕੱਪੜੇ ਕੱਢ ਦੋ, ਮੈਂ ਨਹਾ ਲਵਾਂ ਫਟਾਫਟ।
ਮੈਂ ਕੱਢ ਦਿੰਨੀ ਆ, ਤੂੰ ਉੱਠ ਤੇ ਸਹੀ।
ਠੀਕ ਆ ਭਾਬੀ। ਕੱਢ ਦੇ ਭਾਬੀ ਮੇਰੇ ਕੱਪੜੇ।
ਹਾਂ ਨੂਰ, ਟੇਬਲ ਤੇ ਰੱਖੇ ਆ, ਕੱਢ ਦੇ ਤੇਰੇ ਕੱਪੜੇ।
ਠੀਕ ਆ, ਠੀਕ ਆ ਭਾਬੀ।
ਛੇਤੀ ਤਿਆਰ ਹੋ ਜਾ ਹੁਣ। ਚੱਲ ਨੂਰ ਉਨੀ ਦੇਰ ਤੱਕ ਤਿਆਰ ਹੁੰਦੀ ਆ ਤੇ ਮੈਂ ਉਹਦਾ ਟਿਫਨ ਪੈਕ ਕਰ ਦੇਵਾਂ ਫਿਰ। ਫਿਰ ਵਿਚਾਰੀ ਨੇ 3-4 ਵਜੇ ਆਣਾ, ਕੀ ਪਤਾ ਉੱਥੇ ਕੀ ਖਾਣਾ ਇਹਨੇ ਕੀ ਨਹੀਂ। ਟਿਫਨ ਹੋਏਗਾ, ਚੱਲ ਖਾ ਤੇ ਲਏਗੀ। ਫਿਰ ਇਹਨਾਂ ਨੂੰ ਵੀ ਮੈਂ ਤਸੱਲੀ ਨਾਲ ਭੇਜਦੀ ਆ ਰੋਟੀ ਰਾਟੀ ਖਵਾ ਕੇ। ਨੂਰ, ਨਹਾ ਲਿਆ?
ਹਾਂਜੀ ਭਾਬੀ।
ਛੇਤੀ ਰੈਡੀ ਹੋ ਫਿਰ।
ਚੰਗਾ ਭਾਬੀ, ਹੁਣ ਮੈਂ ਚੱਲੀ, ਮੈਂ ਰੈਡੀ ਹੋ ਗਈ ਆ।
ਟਿਫਨ ਪੈਕ ਹੋ ਗਿਆ, ਟਿਫਨ ਲੈ ਕੇ ਜਾ ਆਪਣਾ।
ਨਹੀਂ ਨਹੀਂ ਭਾਬੀ, ਮੈਂ ਬਾਹਰੋਂ ਖਾ ਲਾਂਗੀ, ਕੁਛ ਨਹੀਂ ਹੁੰਦਾ।
ਓਹੋ, ਬਾਹਰੋਂ।
ਮੈਂ ਭਾਜੀ ਕੋਲ ਪੈਸੇ ਲੈ ਕੇ ਚੱਲੀ ਆ, ਕੋਈ ਨਹੀਂ ਹੁਣ ਤੁਸੀਂ।
ਨਹੀਂ ਨਹੀਂ, ਮੈਂ ਤੇਰਾ ਟਿਫਨ ਪੈਕ ਕੀਤਾ, ਟਿਫਨ ਲੈ ਕੇ ਜਾ।
ਨਹੀਂ ਨਹੀਂ, ਮੈਂ ਭਾਜੀ ਕੋਲ ਲੈ ਲਾਂਗੀ ਪੈਸੇ।
ਉਹ ਤੇਰੇ ਭਰਾ ਨੇ ਬੋਲਣਾ ਬਾਅਦ ਚੋਂ ਕਿ ਇਹਨੂੰ ਰੋਟੀ ਨੀ ਦਿੱਤੀ ਕੁੜੀ ਨੂੰ।
ਚੱਲੀ ਅੱਜ ਕਾਲਜ?
ਹਾਂਜੀ ਭਾਜੀ।
ਤੂੰ ਤਾਂ ਕਹਿੰਦੇ ਜਦੋਂ ਮੰਮੀ ਆਊਗੀ ਉਦੋਂ ਜਾਣਾ ਮੈਂ।
ਹੁਣ ਮੈਂ ਮੰਮੀ ਨੂੰ ਥੋੜਾ ਨਾ ਉਡੀਕਣਾ ਵਾ, ਮੰਮੀ 4-5 ਦਿਨ ਲਾ ਕੇ ਆਣਗੇ। ਛੇਤੀ ਕਰੋ, ਮੈਨੂੰ ਪੈਸੇ ਦਿਓ।
ਨੂਰ, ਆਪਣਾ ਪਰਸ ਫੜ।
ਦੋ ਭਾਬੀ।
ਆ ਲੈ।
ਪੈਸੇ ਮੈਂ ਤੈਨੂੰ ਕਾਹਦੇ ਦੇਵਾਂ? ਤੂੰ ਆਪੇ ਕਿਹਾ ਸੀ ਮੰਮੀ ਕੋਲ ਲੈਣੇ ਪੈਸੇ ਮੈਂ।
ਮੈਂ ਕਾਲਜ ਜਾਣਾ ਵਾ। ਚਾਹ ਨੀ ਮੈਂ ਪਿਲਾਈ ਕੱਲ ਤੁਹਾਨੂੰ?
ਚਾਹ ਪਿਆਈ ਤੇ ਕੀ ਹੋ ਗਿਆ ਦੱਸ?
ਪੈਸੇ ਦੋ ਸਿੱਧੇ ਹੋ ਗਏ ਮੈਨੂੰ, ਹਾਂ।
ਉਹ ਮੈਂ ਕਾਹਦੇ ਪੈਸੇ ਦੇਣੇ ਆ? ਤੂੰ ਕਹਿ ਮੰਮੀ ਦੀ ਪੈਨਸ਼ਨ ਆਉਂਦੀ, ਮੈਂ ਉਹਨਾਂ ਕੋਲ ਲਿਆ ਕਰਨੇ ਪੈਸੇ।
ਉਹ ਤੇ ਮੈਂ ਮਜ਼ਾਕ ਕਰਨੀ ਤੁਹਾਨੂੰ।
ਹੁਣ ਮੰਮੀ ਮਜ਼ਾਕ ਹੀ ਕਰਨ ਡਿਆ ਫਿਰ।
ਜਿੰਨ ਟਾਈਮ ਮੰਮੀ ਨਹੀਂ ਹੈਗੇ ਨਾ ਇੱਥੇ, ਉਹਨਾਂ ਟਾਈਮ ਮੈਂ ਤੁਹਾਡੇ ਕੋਲ ਮੰਗਣੇ ਆ। ਜੇ ਮੰਮੀ ਆਏਂਗੇ ਫਿਰ ਤੁਸੀਂ ਨਾ ਦਿਓ ਬਸ। ਹੁਣ ਜਲਦੀ ਪੈਸੇ ਦਿਓ, ਮੈਂ ਜਾਣਾ ਵਾ, ਮੈਂ ਲੇਟ ਹੋ ਗਈ ਅੱਗੇ।
ਤੇ ਛੁੱਟੀਆਂ ਕਰ ਲਾ ਉਨੀ ਦਿਨ, ਮੰਮੀ ਨੇ ਆ ਹੀ ਜਾਣਾ ਕੱਲ ਪਰਸੋਂ।
ਮੈਂ ਕਿਉਂ ਕਰਾਂ ਛੁੱਟੀਆਂ? ਮੈਂ ਆਪਣੀ ਪੜ੍ਹਾਈ ਕਿਉਂ ਬਰਬਾਦ ਕਰਾਂ? ਮੰਮੀ ਨੇ ਆਣ ਕੇ ਫਿਰ ਮੈਨੂੰ ਡਾਂਟਣਾ ਵਾ। ਪੈਸੇ ਦਿਓ ਜਲਦੀ, ਮੈਂ ਜਾਣਾ, ਲੇਟ ਹੋ ਗਈ ਅੱਗੇ ਮੈਂ।
ਤੂੰ ਟਾਈਮ ਨਾਲ ਉੱਠ ਜਾਣਾ ਹੈ ਫਿਰ, ਉਦੋਂ ਤੋਂ ਫੋਨ ਚਲਾਉਂਦੀ ਰਹਿੰਦੀ ਹੈ। ਫੜ।
500 ਰੁਪਇਆ? 500 500 ਨਹੀਂ ਮੈਂ ਲੈ ਕੇ ਜਾਣਾ।
500 ਥੋੜਾ ਵਾ? ਤੇ 500 ਥੋੜਾ ਵਾ? ਕਿਰਾਇਆ ਲਾਉਣਾ ਤੂੰ, ਫੜ।
ਕਿਰਾਇਆ 500 ਰੁਪਇਆ ਲੱਗਦਾ ਵਾ? 1000 ਰੁਪਇਆ ਦੋ, ਮੈਂ 500 ਲੈ ਜਾਣਾ। ਮੈਂ ਤੁਹਾਨੂੰ ਨਾਲ ਚਾਹ ਪਿਲਾਈ ਸੀ ਨਾ ਕੱਲ।
ਚੰਗੀ ਚਾਹ ਪਿਆਤੀ ਇੱਕ ਕੱਪ 1000 ਰੁਪਈਏ ਦਾ, ਨਾਲੇ ਤੂੰ ਬੰਬੇ ਜਾਣਾ ਵਾ, ਹੱਥ ਤੇਰਾ ਕਾਲਜ ਆ।
ਕੋਈ ਨਹੀਂ, ਦੋ ਮੈਨੂੰ।
ਫੜ।
ਠੀਕ ਆ। ਆ ਹੋਈ ਨਾ ਗੱਲ ਚੰਗੇ ਭਰਾਵਾਂ ਵਾਲੀ। ਏਦਾਂ ਏਦਾਂ ਹੀ ਰਿਹਾ ਕਰੋ ਮੇਰੇ ਨਾਲ, ਅੱਛੇ ਵਾਲੇ ਭਰਾ ਬਣ ਕੇ।
ਅੱਜ ਤੋਂ ਬਾਅਦ ਮੈਨੂੰ ਚਾਹ ਨਾ ਪਿਆਈ ਤੂੰ। ਇੱਕ ਕੱਪ ਚਾਹ ਪਿਆ ਕੇ 1000 ਰੁਪਇਆ ਲੈ ਲਿਆ ਈ। ਮੰਮੀ ਸਹੀ ਆ, 150 ਲੈ ਕੇ ਗਾਂਹ ਜਾਂਦੀ ਮੰਮੀ ਕੋਲ।
ਚੰਗਾ, ਹੁਣ ਮੈਂ ਚੱਲੀ, ਗੱਲਾਂ ਨਾ ਕਰੀ ਜਾਓ।
ਪਾਗਲ ਜੀ।
ਚਲ ਗਈ ਨੂਰ? ਚਾਹ ਲਿਆਵਾਂ? ਰੋਟੀ? ਕੀ ਹੋ ਗਿਆ ਹੁਣ? ਚਾਹ ਰੋਟੀ ਲਿਆਵਾਂ? ਸਵੇਰ ਦਾ ਤੁਸੀਂ ਕੁਝ ਖਾਧਾ ਨਹੀਂ ਜੇ। ਕੀ ਕਰੀ ਜਾਂਦੇ ਹੋ? ਹੈਂ? ਮੈਂ ਤੁਹਾਨੂੰ ਪੁੱਛਿਆ ਵੀ ਮੈਂ ਚਾਹ ਬਣਾ ਦਿੰਦੀ, ਤੁਸੀਂ ਆਪੇ ਚਾਹ ਬਣਾ ਲਈ। ਬੋਲਣਾ ਕੁਝ ਕਿ ਨਹੀਂ? ਹੱਦ ਹੈ ਯਾਰ, ਦੱਸ। ਜੇ ਬੰਦਾ ਨਾ ਪੁੱਛੇ ਤੁਸੀਂ ਫਿਰ ਵੀ ਬਣਾਉਂਦੇ ਚੰਗੇ ਲੱਗਦੇ ਹੋ। ਕੀ ਕਰੀ ਜਾਂਦੇ ਆ? ਕੀ ਹੋ ਗਿਆ ਤੁਹਾਨੂੰ? ਜੇ ਮੈਂ ਨਾ ਪੁੱਛਾਂ ਫਿਰ ਵੀ ਤੁਸੀਂ ਚੰਗੇ ਲੱਗਦੇ ਹੋ ਖੁਦ ਕੰਮ ਕਰਦੇ। ਮੈਂ ਤੁਹਾਨੂੰ ਪੁੱਛਣ ਨਹੀਂ, ਤੁਸੀਂ ਕੁਝ ਬੋਲਦੇ ਵੀ ਨਹੀਂ ਪਏ ਹੋ। ਹਾਂ ਹਾਏ, ਸੁਣਾਈ ਦਿੰਦਾ ਕਿ ਨਹੀਂ?
ਯਾਰ ਮੈਂ ਨਾ ਬਹੁਤੇ ਡਰਾਮੇ ਨਾ ਕਰ ਮੇਰੇ ਨਾਲ।
ਕਿਹੜੇ ਡਰਾਮੇ?
ਇਹੋ ਹੀ ਕਿ ਬੜੀ ਫਿਕਰ ਹੈ ਤੈਨੂੰ ਮੇਰੀ।
ਤੇ ਮੈਨੂੰ ਤੁਹਾਡੀ ਫਿਕਰ ਹੈਗੀ ਹੈ, ਤਾਂ ਹੀ ਤੇ ਮੈਂ ਤੁਹਾਨੂੰ ਆਪ ਪੁੱਛਦੀ ਆ। ਕਿਹੜੇ ਵੇਲੇ ਤੁਸੀਂ ਆਪਣਾ ਕੰਮ ਖੁਦ ਕੀਤਾ ਵਾ?
ਸਵਾਹ ਫਿਕਰ ਹੈਗੀ।
ਸਾਰਾ ਕੁਝ ਮੈਂ ਕਰਕੇ ਦਿੰਨੀ ਨਹੀਂ ਕਿ ਤੁਹਾਨੂੰ ਮੈਂ?
ਘਰ ਦੇ ਕੰਮ ਨਹੀਂ ਜ਼ਰੂਰੀ ਹੁੰਦੇ, ਇਸ ਤੋਂ ਇਲਾਵਾ ਵੀ ਹੋਰ ਬੜੇ ਕੰਮ ਹੁੰਦੇ ਆ।
ਪਤਾ ਨੀ ਤੁਸੀਂ ਕੀ ਸੋਚਦੇ ਰਹਿੰਦੇ ਹੋ, ਉਹ ਗੁੱਸਾ ਤੁਸੀਂ ਮੇਰੇ ਤੇ ਕੱਢਦੇ ਰਹਿੰਦੇ ਹੋ। ਹੁਣ ਤੁਸੀਂ ਚਾਹ ਵੀ ਆਪ ਬਣਾ ਕੇ ਪੀਂਦੇ ਹੋ। ਮੈਂ ਤੁਹਾਨੂੰ ਪੁੱਛਿਆ ਨਾ, ਇੱਕ ਵਾਰੀ ਵੀ ਨਹੀਂ, ਦੋ ਤਿੰਨ ਵਾਰੀ ਪੁੱਛਿਆ। ਕੁਝ ਬੋਲੋਗੇ ਕਿ ਨਹੀਂ?
ਕੀ ਬੋਲਾਂ ਯਾਰ, ਰੋਜ਼ ਇੱਕੋ ਗੱਲ ਕਰੀ ਜਾਵਾਂ ਤੇਰੇ ਨਾਲ।
ਨਹੀਂ ਪਿਆਰ ਨਾਲ ਬੋਲਣਾ ਤੇ ਖਿੱਝ ਹੀ ਲਵੋ, ਬੋਲੋ ਤੇ ਸਹੀ। ਮੈਂ ਏਦਾਂ ਮੈਨੂੰ ਲੱਗਣ ਦਾ ਕਿ ਮੈਂ ਪਾਗਲ ਆ, ਮੈਂ ਬੋਲੀ ਆਨੀ ਆ।
ਨਹੀਂ ਮੈਂ ਪਾਗਲ ਆ, ਤੂੰ ਕਦੀ ਪਾਗਲ ਆ? ਜਿਹੜਾ ਰੋਜ਼ ਤੇਰੇ ਨਾਲ ਇੱਕੋ ਗੱਲ ਤੋਂ ਮੱਥਾ ਮਾਰਨ ਆ। ਤੇਰੀ ਜਗ੍ਹਾ ਕੋਈ ਹੋਰ ਹੁੰਦੀ ਨਾ, ਹੁਣ ਤੱਕ ਉਹਨੇ ਮੇਰੇ ਸਾਹਮਣੇ ਬੁਲਟ ਖੜਾ ਕਰ ਦੇਣਾ ਸੀ ਲਿਆ ਕੇ।
ਹਾਏ ਰੱਬਾ, ਬੁਲਟ ਕਰਕੇ ਤੁਸੀਂ ਮੇਰੇ ਨਾਲ ਬੂਥਾ ਫੁਲਾ ਕੇ ਬੈਠੇ ਹੋਏ ਹੋ।
ਇੱਕ ਬੁਲਟ ਕਰਕੇ ਤੇ ਆਪਣੀ ਜਨਾਨੀ ਨਾਲ ਗੁੱਸਾ ਹੋ ਗਏ ਹੋ।
ਯਾਰ ਐਵੇਂ ਮੇਰਾ ਦਿਮਾਗ ਖਰਾਬ ਨਾ ਕਰ। ਮੈਂ ਤੈਨੂੰ ਨਹੀਂ ਬੁਲਾਉਣ ਦੇਣਾ, ਇਹਦਾ ਮਤਲਬ ਵੀ ਨਹੀਂ ਬੁਲਾਉਣਾ ਮੈਂ। ਜਾ ਤੂੰ ਆਪਣਾ ਕੰਮ ਕਰ ਕਰ।
ਤੁਸੀਂ ਸੋਚ ਲਿਆ ਕਿ ਜਿੰਦੇ ਤੱਕ ਬੁਲਟ ਨਹੀਂ ਆਣਾ ਉਂਦਰ ਤੱਕ ਤੁਸੀਂ ਮੇਰੇ ਨਾਲ ਕੋਈ ਗੱਲ ਨਹੀਂ ਕਰਨੀ ਪਿਆਰ ਨਾਲ?
ਹਾਂ, ਸੋਚ ਲਿਆ ਮੈਂ।
ਨਾ ਤੁਸੀਂ ਮੇਰੇ ਹੱਥੋਂ ਰੋਟੀ ਪਾਣੀ ਖਾਣੀ ਹੈ।
ਜੇ ਤੈਨੂੰ ਉਹ ਚੀਜ਼ ਦੀ ਫਿਕਰ ਨਹੀਂ ਕਿਤੇ, ਫਿਰ ਆਹ ਛੋਟੀ ਮੋਟੀ ਗੱਲਾਂ ਦੀ ਫਿਕਰ ਨਾ ਕਰ, ਇਹਦੇ ਬਿਨਾਂ ਮੇਰਾ ਸਰ ਹੀ ਜਾਣਾ ਵਾ। ਜੇ ਤੂੰ ਫਿਕਰ ਕਰਨੀ ਹੈ ਨਾ, ਜਿਹੜੀ ਚੀਜ਼ ਤੋਂ ਮੇਰਾ ਨਹੀਂ ਸਰਨ ਦਿਆ ਉਹ ਲਿਆ ਕੇ ਦੇ ਮੈਨੂੰ। ਇਹ ਕੰਮ ਮੈਂ ਆਪ ਵੀ ਕਰ ਲੂੰਗਾ।
ਹਾਏ ਰੱਬਾ, ਆਹ ਤੇ ਪਰੇਸ਼ਾਨੀ ਪੈ ਗਈ ਆ। ਕੀ ਕਰਾਂ ਹੁਣ ਮੈਂ? ਰੋਜ਼ ਦੀਆਂ ਗੱਲਾਂ ਸੁਣ ਕੇ ਇਹਨਾਂ ਦੀਆਂ ਮੇਰੇ ਤਾਂ ਸਿਰ ਦੁਖਣ ਲੱਗ ਗਿਆ ਵਾ। ਹੁਣ ਵੇਖ, ਰੋਟੀ ਪਾਣੀ ਪੁੱਛਣ ਨੀ ਆ ਸਾਰਾ ਕੁਛ, ਤੇ ਆਹ ਪਤਾ ਨਹੀਂ ਕੀ ਕਰਦੇ ਪਏ ਆ। ਚਾਹ ਵੀ ਆਪ ਹੀ ਬਣਾ ਲਈ, ਰੋਟੀ ਪੁੱਛੀ ਤਾਂ ਵੀ ਕੁਛ ਨਹੀਂ ਬੋਲੇ। ਗੁੱਸੇ ਦੇ ਮਾਰੇ ਜਾ ਕੇ ਆਪ ਕਿਚਨ 'ਚ ਖੁਦ ਚਾਹ ਬਣਾਉਣ ਲੱਗ ਗਏ। ਹੱਦ ਹੁੰਦੀ ਯਾਰ ਕਿਸੇ ਗੱਲ ਦੀ, ਪਤਾ ਨਹੀਂ ਕਿਉਂ ਜਿੱਦ ਕਰੀ ਜਾਂਦੇ ਆ। ਕੀ ਕਰਾਂ ਯਾਰ? ਸਿੰਮੀ, ਦਿਮਾਗ ਲੜਾ, ਨਹੀਂ ਤੇ ਏਦਾਂ ਤੇਰੀ ਗੱਡੀ ਬਹੁਤ ਮੁਸ਼ਕਿਲ ਚੱਲਣੀ ਆ। ਏਦਾਂ ਕਰਦੀ ਆ, ਦੀਦੀ ਨੂੰ ਫੋਨ ਕਰਦੀ ਆ, ਹਾਂ ਉਹੀ ਕੋਈ ਹੱਲ ਕੱਢਣਗੇ। ਵੈਸੇ ਵੀ ਮੈਨੂੰ ਕੱਲ ਕਹਿ ਕੇ ਗਏ ਸੀ ਨਾ ਕਿ ਜੇ ਸਿੰਮੀ ਤੈਨੂੰ ਲੱਗਦਾ ਵਾ ਕਿ ਹਾਂ ਸਿਰ ਤੋਂ ਪਾਣੀ ਟੱਪ ਗਿਆ ਵਾ, ਫਿਰ ਤੂੰ ਮੇਰੇ ਨਾਲ ਗੱਲ ਕਰੀ। ਹੁਣ ਉਹੀ ਕੋਈ ਹੱਲ ਕੱਢਣਗੇ। ਮੈਂ ਤੇ ਏਦਾਂ ਸੱਚੀ ਪਾਗਲ ਹੋਏ ਨਾ ਵਾ ਇਹਨਾਂ ਦਾ ਰੋਜ਼ ਦਾ ਏਦਾਂ ਦਾ ਬਿਹੇਵ ਦੇਖ ਦੇਖ ਕੇ। ਫੋਨ ਕਰਦੀ ਆ ਦੀਦੀ ਨੂੰ ਹੀ। ਠਹਿਰ ਕੇ ਕਰਾਂ ਕਿ ਹੁਣੇ ਕਰਾਂ? ਉਹਦੀ ਵੀ ਭਾਬੀ ਤੁਹਾਨੂੰ ਲੜਾਈ ਪਾ ਕੇ ਬੈਠੀ ਹੋਈ ਉਹ ਵੀ ਘਰੇ ਆਪਣੇ। ਏਦਾਂ ਕਰਦੀ ਆ, 10 ਕੁ ਮਿੰਟ ਬਾਅਦ ਕਰਦੀ ਆ, ਜਾਂ ਫਿਰ ਮੈਂ ਉੱਥੇ ਜਾ ਕੇ ਉਹਨਾਂ ਨਾਲ ਗੱਲ ਕਰਦੀ ਆ। ਨਹੀਂ ਨਹੀਂ ਮਨਾ, ਫੋਨ ਹੀ ਸਹੀ ਰਹਿਣਾ ਵਾ। ਵੈਸੇ ਵੀ ਉਹਦੀ ਭਾਬੀ ਨੇ ਤਾਂ ਅੱਗੇ ਕਲੇਸ਼ ਪਾਈ ਹੋਈ ਉਹਦੇ ਘਰ 'ਚ, ਐਵੇਂ ਉੱਤੋਂ ਮੈਂ ਚੱਲ ਜਾਂਗੀ ਤੇ ਵੱਖਰਾ ਸਿਆਪਾ ਪਾ ਦੇਣਗੇ। ਇਸ ਤੋਂ ਚੰਗਾ ਫੋਨ ਤੇ ਗੱਲ ਕਰਦੀ ਆ। ਹਾਂ, ਆਹੀ ਸਹੀ ਰਹਿਣਾ ਵਾ। ਪੀਹੂ ਹੁਣ ਫੋਨ ਚੁੱਕ ਲਈ ਬਸ।
ਆ ਹੀ ਗਿਆ ਦੀਦੀ ਦਾ ਫੋਨ। ਹੈਲੋ।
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 ਹਾਂ ਸਿੰਮੀ।
ਹਾਂਜੀ ਦੀਦੀ, ਮੈਂ ਤੁਹਾਨੂੰ ਹੀ ਫੋਨ ਕਰਨ ਲੱਗੀ ਸੀ।
ਆਹੋ, ਮੈਂ ਵੀ ਕਰਨਾ ਹੀ ਤੈਨੂੰ ਫੋਨ। ਸੱਚ ਕੀ ਕਹਿੰਦਾ, ਗੱਲ ਕੀਤੀ ਸੀ ਅਮਨ ਨਾਲ?
ਦੀਦੀ, ਮੈਂ ਕੀ ਦੱਸਾਂ ਤੁਹਾਨੂੰ, ਮੈਂ ਤਾਂ ਬੜੀ ਪਰੇਸ਼ਾਨ ਹੋ ਗਈ ਹਾਂ।
ਕਿਉਂ, ਹੁਣ ਕੀ ਹੋਇਆ ਵਾ?
ਆਹ ਤੇ ਹਟਦੇ ਹੀ ਨਹੀਂ ਪਏ, ਇੱਕੋ ਗੱਲ ਪਿੱਛੇ ਪੈ ਗਏ ਨੇ।
ਕੀ ਕਹਿੰਦਾ ਵਾ?
ਉਹੀ ਮੈਂ ਸਵੇਰੇ ਨਾ ਰੋਟੀ ਪਾਣੀ ਪੁੱਛੀ, ਨਾ ਇਹਨਾਂ ਨੇ ਰੋਟੀ ਖਾਧੀ, ਨਾ ਚਾਹ ਪੀਤੀ, ਮੇਰੇ ਤੋਂ ਕੁਝ ਖਾਣ ਪੀਣ ਨਹੀਂ ਦਏ।
ਲੈ।
ਆਪ ਹੀ ਰਸੋਈ 'ਚ ਜਾ ਕੇ ਖੁਦ ਚਾਹ ਬਣਾ ਲਈ।
ਅੱਛਾ, ਮੇਰੀ ਗੱਲ ਸੁਣ। ਮੇਰੀ ਗੱਲ ਸੁਣ।
ਸੁਣਾਓ।
ਤੂੰ ਨਾ ਉਹਨੂੰ ਅਮਨ ਨੂੰ ਕਹਿ ਕਿ ਤੂੰ ਇੱਧਰ ਆ ਦੀਦੀ ਵੱਲ, ਭਾਬੀ ਵੱਲ।
ਕੀ ਕਹਿੰਦੇ ਹੋ ਦੀਦੀ, ਉਹਨਾਂ ਨੇ ਆਉਣਾ ਵਾ, ਤੁਹਾਨੂੰ ਪਤਾ ਤੇ ਹੈ।
ਕੋਈ ਨੀ, ਤੂੰ ਕਹਿ ਦੇ, ਕਹਿ ਉੱਧਰ ਤਾਈ ਜੀ ਬੁਲਾਉਂਦੇ ਪਏ ਨੇ ਤੇ ਕੰਮ ਹੈਗਾ ਵਾ, ਲੈ ਕੇ ਆ ਤੂੰ।
ਹੁਣ ਤੁਸੀਂ ਤਾਈ ਜੀ ਨੂੰ ਵੀ ਦੱਸਣ ਲੱਗੇ ਹੋ?
ਨਹੀਂ ਨਹੀਂ, ਉਹਨੂੰ ਇੱਧਰ ਤੇ ਲੈ ਕੇ ਆ, ਫਿਰ ਕੋਈ ਬਹਾਨਾ ਤੇ ਲਾਵਾਂਗੇ ਹੀ।
ਦੀਦੀ, ਉਹਨਾਂ ਨੇ ਆਉਣਾ ਹੀ ਨਹੀਂ, ਤੁਹਾਨੂੰ ਪਤਾ ਤੇ ਆ।
ਚੱਲ ਮੈਂ ਫੋਨ ਕਰਦੀ ਆ ਫਿਰ ਉਹਨੂੰ।
ਦੀਦੀ, ਤੁਸੀਂ ਆਪਣੇ ਹਿਸਾਬ ਨਾਲ ਗੱਲ ਕਰਿਓ ਉਹਨਾਂ ਨਾਲ।
ਹਾਂ, ਮੈਂ ਕੋਈ ਨੀ ਕਰਦੀ ਆ ਉਹਨੂੰ ਫੋਨ, ਫਿਰ ਆ ਜੀ ਤੂੰ ਵੀ ਨਾਲ, ਠੀਕ ਹੈ?
ਹਾਂ। ਕੋਈ ਨੀ, ਮੈਂ ਵੇਖਦੀ ਆ, ਜੇ ਆਉਣਗੇ ਤੇ ਫੇਰ ਹੀ ਆ।
ਨਹੀਂ, ਮੈਂ ਕਹਿੰਨੀ ਆ ਫੋਨ ਕਰਕੇ।
ਓਦਾਂ ਤਾਂ ਮੂੰਹ ਫੁਲਾ ਕੇ ਬੈਠੇ, ਹੁਣ ਵੇਖੋ ਕੀ ਕਰਦੇ।
ਤੂੰ ਟੈਨਸ਼ਨ ਨਾ ਲੈ, ਕੋਈ ਨਾ ਕੋਈ ਹੱਲ ਕੱਢਦੇ ਆ ਆਪਾਂ ਇਸ ਗੱਲ ਦਾ ਵੀ।
ਦੀਦੀ, ਕੱਢਣਾ ਹੀ ਪੈਣਾ ਵਾ, ਨਹੀਂ ਤੇ ਉੱਤੋਂ ਮੰਮੀ ਆ ਗਏ ਨਾ, ਉਹਨਾਂ ਨੇ ਤਾਂ ਤੁਹਾਨੂੰ ਪਤਾ ਹੋਰ ਹੀ ਸਿਆਪਾ ਪਾ ਦੇਣਾ ਵਾ।
ਹਾਂ। ਉਹੀ ਤੇ ਮੈਂ ਸੋਚਦੀ ਪਈ ਆ। ਕੋਈ ਨੀ, ਤਾਂ ਹੀ ਕਹਿਨੀ ਉਹਨੂੰ ਇੱਧਰ ਲੈ ਕੇ ਆ ਕਿਸੇ ਬਹਾਨੇ।
ਹਾਂ।
ਜੇ ਨਹੀਂ ਤੇਰੀ ਗੱਲ ਮੰਨਦਾ ਫਿਰ ਮੈਂ ਫੋਨ ਕਰਦੀ ਆ।
ਚਲੋ ਠੀਕ ਆ, ਫਿਰ ਫੋਨ ਕਰੋ ਤੁਸੀਂ ਉਹਨਾਂ ਨੂੰ ਪਹਿਲਾਂ।
ਹਾਂ, ਚੱਲ ਠੀਕ ਹੈ ਫਿਰ।
ਚੰਗਾ ਦੀਦੀ।
ਚੰਗਾ।
ਓਕੇ।
ਹਾਏ, ਉਹਨੂੰ ਤੇ ਮੈਂ ਤਸੱਲੀ ਦੇਤੀ ਏ ਕਿ ਮੈਂ ਅਮਨ ਨਾਲ ਗੱਲ ਕਰਦੀ ਆ, ਪਰ ਮੈਂ ਕਿੱਦਾਂ ਗੱਲ ਕਰਾਂਗੀ? ਮੈਨੂੰ ਤੇ ਆਪ ਟੈਨਸ਼ਨ ਪੈ ਗਈ ਹੈ ਹੁਣ। ਇੱਦਾਂ ਕਰਦੀ ਆ, ਮੰਮੀ ਨਾਲ ਗੱਲ ਕਰਦੀ ਆ, ਮੰਮੀ ਨੂੰ ਕਹਿੰਦੀ ਆ ਕੋਈ ਹੱਲ ਕੱਢੋ ਇਸ ਚੀਜ਼ ਦਾ। ਮੰਮੀ, ਕੀ ਕਰਦੇ ਪਏ ਹੋ ਤੁਸੀਂ?
ਆ ਬਸ ਸਿੱਧਰ ਝਾੜ ਕੇ ਹਟੀ ਹਾਂ ਉੱਧਰ।
5 ਮਿੰਟ ਬੈਠੋ ਹਾਂ ਮੇਰੇ ਲਾਗੇ, ਤੁਹਾਡੇ ਨਾਲ ਗੱਲ ਕਰਨੀ ਕੋਈ।
ਕੀ ਗੱਲ ਹੋਈ ਉੱਧਰ?
ਤੁਸੀਂ ਬੈਠੋ ਸਹੀ।
ਕੀ ਗੱਲ ਹੋਈ ਦੱਸ?
ਤੁਸੀਂ ਪਹਿਲਾਂ ਦੱਸੋ, ਭਾਬੀ ਨਾਲ ਨਾ ਗੱਲ ਕਰਿਓ।
ਨਹੀਂ ਕਰਦੀ, ਕੀ ਹੋਇਆ?
ਮੈਂ ਤੁਹਾਡੇ ਨਾਲ ਗੱਲ ਕਰਨ ਲੱਗੀ ਆ।
ਹੂੰ।
ਉਦਣ ਵੀ ਮੈਂ ਗਈ ਸੀ ਨਾ ਸਿੰਮੀ ਵੱਲ ਕੱਲ੍ਹ ਜੇ, ਤੇ ਉਹ ਮੇਰੇ ਨਾਲ ਗੱਲ ਕਰਦੀ ਪਈ ਸੀ ਕਿ ਅਮਨ ਨਾ ਉਹਨੂੰ ਤੰਗ ਕਰਦਾ ਪਿਆ ਕਿ ਆਪਣੇ ਮੰਮੀ ਡੈਡੀ ਨੂੰ ਕਹਿ ਕਿ ਮੈਨੂੰ ਮੋਟਰਸਾਈਕਲ ਲੈ ਕੇ ਦੇਣ।
ਹੂੰ ਹੂੰ। ਹੂੰ। ਉਹ ਕਿਉਂ?
ਕੀ ਪਤਾ ਹੁਣ ਉਹਦੇ ਦਿਮਾਗ 'ਚ ਕੀ ਭੂਤ ਸਵਾਰ ਹੋਇਆ ਵਾ।
ਹੂੰ।
ਉਹਨੂੰ ਕਹਿਣ ਦਿਆ ਤੇ ਹੁਣ ਅੱਜ ਫੇਰ ਉਹਦਾ ਮੈਨੂੰ ਫੋਨ ਆਇਆ, ਕਹਿੰਦੀ ਰੋਟੀ ਵੀ ਨਹੀਂ ਖਾਧੀ ਸਵੇਰ ਦੀ, ਇੰਨਾ ਮੈਨੂੰ ਬੋਲਦੇ ਪਏ ਆ ਕਿ ਜਾ ਕੇ ਲੈ ਕੇ ਆ, ਪਹਿਲਾਂ ਗੱਲ ਕਰਕੇ ਆ ਆਪਣੀ ਮੰਮੀ ਉਹਨਾਂ ਨਾਲ।
ਹੂੰ। ਨਹੀਂ, ਆਹ ਤੇ ਗਲਤ ਗੱਲ ਹੈ।
ਮੈਂ ਆਪ ਟੈਨਸ਼ਨ 'ਚ ਪੈ ਗਈ, ਮੈਨੂੰ ਕੁਛ ਸਮਝ ਨਹੀਂ ਆਉਣ ਡਿਆ।
ਇਹ ਥੋੜਾ ਕਿ ਚਲੋ ਹੁਣ ਇੱਕ ਰਿਸ਼ਤਾ ਕਰਾਇਆ ਤੇ ਇਹਦਾ ਮਤਲਬ ਇਹ ਥੋੜਾ ਕਿ ਹੁਣ ਮੋਟਰਸਾਈਕਲ ਵੀ ਮੰਗੋ, ਬੁਲਟ ਵੀ ਮੰਗੋ, ਇਹ ਚੀਜ਼ ਮੰਗੋ, ਗਲਤ ਕਿ ਆਪ ਲੈ ਕੇ ਆਉਣ।
ਉਹੀ ਤੇ ਗੱਲ ਹੈ, ਮੈਂ ਕਿਹਾ ਹੁਣ ਕੀ ਕੀ ਕਰਾਂ ਮੈਂ ਫੇਰ, ਮੈਂ ਕਿਹਾ ਚੱਲ ਮੰਮੀ ਨਾਲ ਗੱਲ ਕਰਦੀ ਆ।
ਆਹੋ। ਹੁਣ ਤੂੰ ਇਹ ਰਿਸ਼ਤਾ ਕਰਾਇਆ ਥੋੜਾ ਗੱਲ ਹੈ ਕਿ ਤੂੰ ਆਪਣਾ ਸਾਰੇ ਘਰ ਦੀ ਜ਼ਿੰਮੇਵਾਰੀ ਚੁੱਕ ਲਈ ਕਿ ਮੈਂ ਉਹ ਵੀ ਚੀਜ਼ ਲੈ ਕੇ ਦਵਾਂ ਤੇ ਉਹ ਵੀ ਲੈ ਕੇ ਦਵਾਂ। ਹੁਣ ਸਿੰਮੀ ਨੂੰ ਕਿਉਂ ਤੰਗ ਕਰਨ ਦੇ ਨੇ ਨਾ?
ਕੀ ਪਤਾ ਮੰਮੀ ਹੁਣ ਕੀ ਹਿਸਾਬ ਹੈ ਮੈਂ।
ਤੁਸੀਂ ਦੱਸੋ ਹੁਣ ਕੀ ਹੱਲ ਹੈ ਇਸ ਚੀਜ਼ ਦਾ?
ਮੈਂ ਫਿਰ ਤੇਰੀ ਚਾਚੀ ਨਾਲ ਗੱਲ ਕਰਨੀ ਹੈ।
ਮੰਮੀ, ਤੁਹਾਨੂੰ ਚਾਚੀ ਦੇ ਸੁਭਾਅ ਦਾ ਪਤਾ ਹੀ ਹੈ।
ਉਹ ਤੇ ਹੈ ਹੀ, ਉਹ ਤੇ ਹੈ ਹੀ ਉਦਾਂ ਦੀ, ਕੀ ਬੰਦਾ ਕਰੇ। ਪਰ ਫਿਰ ਵੀ ਇੰਨਾ ਇਹਨਾਂ ਨੂੰ ਪਤਾ ਕਿ ਇੰਨਾ ਅੱਜ ਕੱਲ੍ਹ ਦੁਨੀਆ ਤੇ ਹੋਣ ਡਿਆ ਹੈ ਅਤਿਆਚਾਰ ਵੀ ਦਾਜ ਮੰਗਣ ਦੇ, ਦਾਜ ਕਿਉਂ ਮੰਗਣ ਦੇ ਦੱਸੋ?
ਉਹੀ ਤੇ ਇੱਕ ਹਿਸਾਬ ਦਾ ਉਹੀ ਹੋ ਗਿਆ ਕਿ ਦਾਜ ਹੀ ਮੰਗਦੇ ਪਏ ਨੇ ਕਿ ਮੈਨੂੰ ਮੋਟਰਸਾਈਕਲ ਲਿਆ ਕੇ ਦੇ।
ਦਾਜ ਮੰਗਣ ਦੇ ਨੇ। ਆਹੋ, ਤੇ ਇਹ ਫਿਰ ਪਹਿਲੇ ਗੱਲ ਕਰਦੇ ਸਾਨੂੰ ਦਾਜ ਚਾਹੀਦਾ ਜੀ, ਫਿਰ ਉਹਨਾਂ ਨੂੰ ਦਾਜ ਦਵਾਉਂਦੇ ਆਪਾਂ।
ਜਾਂ
ਆਹੋ
ਪਹਿਲੇ ਚੰਗੇ ਸੀਗੇ, ਨਹੀਂ ਤੂੰ ਰਿਸ਼ਤਾ ਕਰਾ, ਤੂੰ ਰਿਸ਼ਤਾ ਕਰਾ।
ਆਹੋ, ਹੁਣ ਪੈ ਲੈ ਕੇ ਚਲੋ ਰਿਸ਼ਤਾ ਕਰਾਇਆ, ਹੁਣ ਇਹ ਥੋੜਾ ਮੈਂ ਵੀ ਤੇਰੇ ਮਗਰ ਪਈ ਆ, ਚੱਲ ਕੋਈ ਨੀ ਚਾਚੀ ਦਾ ਮੁੰਡਾ ਕਰਾ ਦੇ ਕਰਾ ਦੇ ਕਰਾ ਦੇ, ਕੋਈ ਗੱਲ ਨੀ ਵੀ ਚੰਗੇ ਨੇ, ਪਰ ਆਹ ਥੋੜਾ ਪਤਾ ਕਿ ਇਹਨਾਂ ਨੇ ਇੰਨਾ ਲਾਲਚੀ ਹੋ ਜਾਣਾ ਹੈ। ਦਾਜ ਦੇ ਵੱਲੋਂ ਅੱਜ ਕੱਲ੍ਹ ਕਿੰਨਾ ਕਿੰਨਾ ਦਿਖਾਣ ਡੇ ਨੇ ਕਿ ਦਾਜ ਨਹੀਂ ਮੰਗਣਾ ਚਾਹੀਦਾ।
ਉਹੀ ਤੇ ਗੱਲ ਆ ਨਾ।
ਫਿਰ ਵੀ ਅਗਲੇ ਸ਼ਰੀਫ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਦਾਜ ਵੱਲੋਂ ਮਾਂ ਪਿਓ ਦੇ ਨੇ।
ਪਰ ਉਹ ਤੇ ਵਿਚਾਰੀ ਟੈਨਸ਼ਨ 'ਚ ਬੈਠੀ ਹੈ ਨਾ ਉੱਥੇ ਸਿੰਮੀ।
ਪਰ ਇਹਨਾਂ ਦਾ ਬੰਦਾ ਨਹੀਂ, ਚੱਲ ਮੁੰਡਾ ਇੰਨੀ ਕਮਾਈ ਕਰਦਾ ਏ ਤੇ ਚੱਲ ਆਪਣੀ ਮੋਟਰਸਾਈਕਲ ਸ਼ੌਂਕ ਏ ਜਾਂ ਬੁਲਟ ਦਾ ਸ਼ੌਂਕ ਏ, ਆਪ ਲੈ ਆਵੇ।
ਆਪ ਨੀ ਨਾ ਲੈਂਦੇ ਉਹਨੂੰ, ਉਹਨੂੰ ਤੰਗ ਕਰਦਾ ਪਿਆ ਕਿ ਤੂੰ ਵੀ ਆਪਣੇ ਮੰਮੀ ਡੈਡੀ ਨਾਲ ਗੱਲ ਕਰ।
ਇੰਨਾ ਥੋੜਾ ਇਹਨਾਂ ਨੂੰ ਕੋਈ ਕਮੀ ਕਿਸੇ ਚੀਜ਼ ਦੀ ਕਿ ਚਾ ਬੰਦਾ ਆਪਣੀ ਚੀਜ਼ ਬਣਾਉਂਦਾ ਆਪ। ਜੇ ਮਾੜਾ ਬੁਲਟ ਦਾ ਸ਼ੌਂਕ ਹੈ ਤੂੰ ਆਪ ਲੈ, ਇੰਨਾ ਕਮਾਨਾ ਹੈ, ਖਾਣਾ ਹੈ, ਹਰ ਚੀਜ਼ ਤੇਰੇ ਕੋਲ ਹੈਗੀ ਹੈ, ਤੂੰ ਕਿਉਂ ਏਦਾਂ ਕਰਨਾ ਹੈ? ਸੋਹਣੀ ਕਮਾਈ ਇਹਨਾਂ ਦੀ।
ਜਾਂ ਮੰਮੀ ਏਦਾਂ ਕਰੀਏ, ਅਸੀਂ ਨਾ ਅਮਨ ਨੂੰ ਇੱਧਰ ਬੁਲਾਉਂਦੇ ਆ ਕੱਲ, ਉਹਦੇ ਸਾਹਮਣੇ ਗੱਲ ਕਰਦੇ ਆ ਕੋਈ।
ਹੂੰ ਹੂੰ ਆਹ ਕੱਲ ਬੁਲਾ ਲੈ ਅਮਨ ਨੂੰ। ਆਹੋ, ਉਹਨੂੰ ਸਮਝਾਉਂਦੇ ਆ ਵੀ ਉਹਨੂੰ ਵੀ ਬੁਲਾ ਲੈਣਾ, ਸਿੰਮੀ ਨੂੰ ਵੀ ਭਾਵੇਂ।
ਆਹੋ।
ਕਿ ਅਮਨ ਨੂੰ ਬੁਲਾਉਣਾ?
ਨਹੀਂ, ਦੋਵਾਂ ਨੂੰ ਬੁਲਾਉਂਦੇ ਆ।
ਆ ਸਿੰਮੀ ਨੂੰ ਵੀ ਨਾਲ ਬੁਲਾ ਲੈ, ਅਮਨ ਨੂੰ ਬੁਲਾ ਲੈ ਤੇ ਮੈਂ ਗੱਲ ਕਰਨੀ ਹੈ।
ਪਰ ਮੰਮੀ ਮੇਰੀ ਗੱਲ ਸੁਣੋ, ਤੁਸੀਂ ਕੱਲ ਜੇ ਆਉਣਗੇ ਵੀ ਨਾ, ਤੁਸੀਂ ਸਿੱਧੀ ਗੱਲ ਨਾ ਕਰਿਓ ਉਹਨਾਂ ਨਾਲ।
ਹੂੰ ਹੂੰ ਹੂੰ
ਆਪਾਂ ਉਹਨਾਂ ਨੂੰ ਗੱਲਾਂ ਗੱਲਾਂ 'ਚ ਸਮਝਾਉਣਾ ਹੈ ਅਮਨ ਨੂੰ।
ਹੂੰ
ਏਦਾਂ ਜੇ ਤੁਸੀਂ ਸਿੱਧੀ ਗੱਲ ਕਰੋਗੇ, ਗੁੱਸੇ 'ਚ ਆਏਗਾ, ਫੇਰ ਬੋਲੇਗਾ, ਤੁਹਾਨੂੰ ਪਤਾ ਗੱਲ ਵੱਧ ਜਾਣੀ ਹੈ।
ਹੂੰ ਹੂੰ। ਨਹੀਂ, ਤੂੰ ਫਿਕਰ ਨਾ ਕਰ, ਮੈਂ ਆਪਣੇ ਹਿਸਾਬ ਨਾਲ ਉਹਨੂੰ ਸਮਝਾਵਾਂਗੀ ਕਿ ਅਰਮਾਨ ਨਾਲ ਪੁੱਤਰ, ਇਹੋ ਜਿਹੀ ਗੱਲਾਂ ਨਹੀਂ ਕਰੀਦੀ ਹੁੰਦੀਆਂ। ਤੂੰ ਫਿਕਰ ਨਾ ਕਰ, ਮੈਂ ਆਪਣੇ ਹਿਸਾਬ ਨਾਲ ਗੱਲ ਕਰ ਲਾਂਗੀ।
ਹਾਂਜੀ, ਤੁਸੀਂ ਗੱਲਾਂ ਗੱਲਾਂ 'ਚ ਸਮਝਾ ਦਿਓ ਉਹਨੂੰ।
ਹਾਂ, ਟੈਨਸ਼ਨ ਲੈਣ ਦੀ ਲੋੜ ਨਹੀਂ। ਆ ਗੱਲਾਂ ਗੱਲਾਂ 'ਚ ਮੈਂ ਉਹਨੂੰ ਸਾਰਾ ਉਹਦਾ ਸਮਝਾ ਦਾਂਗੀ ਉਹਨੂੰ ਕਿ ਪੁੱਤਰ ਆਹ ਕੰਮ ਨਹੀਂ ਬਣਦਾ, ਮੈਂ ਆਪੇ ਉਹਨੂੰ ਸਮਝਾ ਦਾਂਗੀ।
ਹਾਂਜੀ।
ਹਾਂ, ਤੇਰੇ ਤੇ ਵੀ ਗੱਲ ਨਹੀਂ ਆਏਗੀ, ਠੀਕ ਹੈ? ਤੇ ਨਾ ਸਿੰਮੀ ਨੂੰ ਕੁਛ ਕਹੇਗਾ ਉਹ।
ਹਾਂਜੀ।
ਠੀਕ ਹੈ? ਸਿੰਮੀ ਨੂੰ ਕੱਲ ਵੈਸੇ ਬਹਾਨੇ ਨਾਲ ਬੁਲਾ ਲਈ ਕਿ ਤੈਨੂੰ ਤਾਈ ਜੀ ਬੁਲਾਉਂਦੇ ਪਏ ਨੇ, ਕਿ ਦੋਨੋਂ ਜਣੇ ਇੱਧਰ ਆਓ।
ਚਲੋ ਮੈਂ ਕਿਹਾ ਤੇ ਅੱਜ ਵੀ ਮੈਂ ਕਿਹਾ ਸੀ ਸਿੰਮੀ ਨੂੰ ਕਿ ਇੱਧਰ ਲੈ ਕੇ ਆ, ਪਰ ਉਹ ਕਹਿੰਦੀ ਮੈਂ ਕਿੱਦਾਂ ਗੱਲ ਕਰਾਂ, ਉਹ ਗੁੱਸੇ 'ਚ ਹੈਗਾ ਨੇ।
ਹਾਂ ਹਾਂ, ਉਹਨੂੰ ਕਿਹਾ ਅਮਨ ਨੂੰ ਵੀ ਨਾਲ ਲੈ ਕੇ ਆਈ ਤੇ ਨਾਲ ਆਪ ਵੀ ਆਈ, ਦੋਨੋਂ ਜਣੇ ਆਇਓ।
ਮੰਮੀ ਏਦਾਂ ਕਰਦੀ, ਜਾਂ ਮੈਂ ਫੋਨ ਕਰਦੀ ਆ ਤੇ ਜਾਂ ਤੁਹਾਡੀ ਗੱਲ ਕਰਵਾਨੀ ਆ ਕਿ ਇੱਧਰ ਆ ਬਹਾਨੇ ਨਾਲ, ਕਿਉਂਕਿ ਸਿੰਮੀ ਨੂੰ ਤੇ ਉਹ ਚੱਜ ਨਾਲ ਬੁਲਾਉਂਦਾ ਹੀ ਨਹੀਂ ਪਿਆ, ਉਹ ਤੇ ਉਹਨੂੰ ਟੁੱਟ ਟੁੱਟ ਕੇ ਪੈਂਦਾ ਪਿਆ ਵਾ।
ਹੂੰ ਹੂੰ ਹੂੰ। ਨਹੀਂ, ਕੋਈ ਨਹੀਂ, ਤੂੰ ਕਰਦੇ ਫੋਨ ਉਹਨੂੰ ਕਿ ਵੀ ਤੂੰ ਆ ਜਾ ਨਾਲ ਲੈ ਕੇ।
ਹਨਾ, ਜਾਂ ਤੁਹਾਡੀ ਗੱਲ ਕਰਾਂ ਜਾਂ ਮੈਂ ਗੱਲ ਕਰਦੀ ਆ ਕਿ ਤੂੰ ਇੱਧਰ ਆ।
ਤੂੰ ਐ ਮੇਰੀ ਗੱਲ ਕਰਵਾ ਦੇ। ਆਹੋ, ਹੁਣ ਕੀ ਤੈਨੂੰ ਤਾਈ ਬੁਲਾਣ ਡਈ ਏ ਤੇ ਤੁਸੀਂ ਦੋਨੋਂ ਜਣੇ ਇੱਧਰ ਆਓ।
ਹਾਂਜੀ,
ਤੇ ਉਹ ਤੇ ਗਈ ਯਾਤਰਾ ਤੇ, ਮਗਰੋਂ ਗੱਲ ਤੇ ਕਰੀਏ, ਇਹਨਾਂ ਦੀ ਲੜਾਈ ਤੇ ਖਤਮ ਕਰੀਏ।
ਸਹੀ ਗੱਲ, ਉਹਨਾਂ ਦੇ ਆਂਦਿਆਂ ਤੱਕ ਵੇਖਦੇ।
ਆਹੋ, ਗੱਲ ਖਤਮ ਹੋ ਜਾਏਗੀ ਨਾ।
ਚਲੋ ਮੰਮੀ ਮੈਂ ਵੇਖਦੀ।
ਆਹੋ।
ਹੈਲੋ।
ਹੈਲੋ।
ਹਾਂ ਅਮਨ, ਕੀ ਹਾਲ ਈ?
ਹਾਂਜੀ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੈ?
ਹਾਂਜੀ ਹਾਂਜੀ, ਠੀਕ ਸਭ, ਤੁਸੀਂ ਸੁਣਾਓ?
ਸਿੰਮੀ ਦੀ ਸੁਣਾ।
ਠੀਕ ਨੇ ਸਾਰੇ।
ਅੱਛਾ ਅੱਛਾ, ਮੇਰੀ ਗੱਲ ਸੁਣ, ਮੰਮੀ ਬੁਲਾਉਂਦੇ ਪਏ ਸੀ, ਘਰ ਆਏਗਾ?
ਹੂੰ, ਦੱਸ ਤੋ ਫੋਨ ਤੇ ਮੈਨੂੰ।
ਨਹੀਂ, ਤੂੰ ਘਰ ਆ ਜੀ, ਸਿੰਮੀ ਨੂੰ ਲੈ ਆਈ ਨਾਲ, ਕੰਮ ਹੈਗਾ ਸੀ।
ਨਹੀਂ, ਉਹਦੇ ਨਾਲ ਕੰਮ ਕਿ ਮੈਂ ਇਕੱਲਾ ਹੀ ਆਵਾਂ?
ਕੋਈ ਨੀ, ਦੋਵੇਂ ਜਣੇ ਆ ਜਿਓ।
ਇਕੱਲਾ ਹੀ ਆ ਜਾਣਾ, ਉਹਨੇ ਕੀ ਕਰਨਾ ਇੱਧਰ ਆ ਕੇ।
ਨਹੀਂ, ਤੂੰ ਉਹਨੂੰ ਨਾਲ ਲੈ ਆਈ, ਉਹਦਾ ਵੀ ਮਨ ਹੋਰ ਹੋ ਜਾਏਗਾ ਵਿਚਾਰੀ ਦਾ।
ਅੱਛਾ, ਚਲੋ ਕੋਈ ਨਹੀਂ, ਫਿਰ ਕੱਲ ਆਉਂਗਾ, ਅੱਜ ਮੈਨੂੰ ਕੰਮ, ਮੈਂ ਚੱਲਿਆ ਕਿਤੇ।
ਹੈਂ? ਚੱਲ ਠੀਕ ਹੈ, ਆ ਜਾਈ ਫਿਰ ਹੁਣ, ਬਹਾਨਾ ਨਾ ਲਾਈ।
ਹਾਂਜੀ ਹਾਂਜੀ, ਆ ਜਾਊਂਗਾ।
ਹਾਂ, ਚੱਲ ਠੀਕ ਹੈ।
ਠੀਕ ਹੈ।